ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਸਵਾਗਤ ਹੈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ ਜੀ, Sonalinka ਸੱਤ ਸੌ ਪੰਜਾਹ ਦੋ ਹਜ਼ਾਰ ਛੇ ਮਾਡਲ ਤੇ ਦੂਸਰਾ ਦੋ ਹਜ਼ਾਰ ਗਿਆਰਾਂ ਮਾਡਲ। ਤੇ ਨਾਲ ਹੀ ਜਿਹੜੇ ਵੀਰ ਚੈਨਲ ਤੇ ਨਵੇਂ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨੀਚੇ ਆਪਣਾ WhatsApp number show ਰਿਹਾ, ਜੇ ਕਿਸੇ ਵੀਰ ਨੇ ਖੇਤੀਬਾੜੀ ਦਾ ਕੋਈ ਵੀ ਸਾਧਨ ਵੇਚਣਾ ਜਾਂ ਖਰੀਦਣਾ ਹੋਵੇ ਤਾਂ WhatsApp ਤੇ ਕਨੈਕਟ ਜ਼ਰੂਰ ਕਰ ਲਿਓ ਜੀ। ਪਹਿਲਾਂ ਆਪਾਂ ਗੱਲ ਕਰਦੇ ਹਾਂ D I ਸੱਤ ਸੌ ਪੰਜਾਹ ਦੋ ਹਜ਼ਾਰ ਛੇ ਮਾਡਲ ਟਰੈਕਟਰ ਦੀ ਗੱਲ ਕਰਦੇ ਹਾਂ ਜੀ ਆਪਾਂ। ਪੰਜਾਬ ਨੰਬਰ ਹੈ, ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਪੂਰੀ ਫੁੱਲ ਗਾਰੰਟੀ ਹੈ। ਟਰੈਕਟਰ ਵਾਹ ਕੇ ਚਲਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਵਧੀਆ ਏ ਵਨ ਕੰਡੀਸ਼ਨ ਦਾ ਟਰੈਕਟਰ ਪਿਆ, ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈ ਜੀ। ਸਾਈਡ ਗੇਅਰ ਦੇ ਵਿੱਚ ਇੰਜਨ ਗੇਅਰ ਲਿਫਟ ਬਿਲਕੁਲ ਓਕੇ ਹੈ, ਸਾਰਾ ਬੰਪਰ ਟੂ ਲੈਂਕਾਂ ਤੱਕ ਆਲ ਓਰੀਜਨਲ ਪੇਂਟ ਹੈ। ਅਗਲੇ ਟਾਇਰ B K T company ਦੇ ਅੱਸੀ ਪਰਸੈਂਟ ਹੈ, ਬੈਕ ਟਾਇਰ ਸੱਠ ਪਰਸੈਂਟ ਹੈ ਜੀ। ਟਰੈਕਟਰ ਦੇ ਬੈਕ ਟਾਇਰ ਜੋ ਸੱਠ ਪਰਸੈਂਟ ਹੈ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਜੇ ਕਿਸੇ ਵੀਰ ਨੇ ਘਰ ਦੀ ਖੇਤੀ ਖਾਤਰ ਟਰੈਕਟਰ ਲੈਣਾ ਹੋਵੇ ਤਾਂ ਇਹ ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਚੈੱਕ ਜ਼ਰੂਰ ਕਰ ਸਕਦੇ ਹੋ ਜੀ। ਟਰੈਕਟਰ ਮਾਲਕ ਵੀਰਾਂ ਦਾ ਏਰੀਆ ਭਦੌੜ, ਉੱਥੇ ਇਹ ਟਰੈਕਟਰ ਖੜ੍ਹਾ ਹੈ। ਮੋਬਾਇਲ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ, ਇਸ ਨੰਬਰ 'ਤੇ ਕਨੈਕਟ ਕਰਕੇ ਟਰੈਕਟਰ ਦੇ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਦੀ ਜੋ ਮਾਲਕ ਵੀਰਾਂ ਵੱਲੋਂ ਕੀਮਤ ਰੱਖੀ ਗਈ ਹੈ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ। ਬਾਕੀ ਮੌਕੇ 'ਤੇ ਲੈਸ ਜ਼ਰੂਰ ਹੋ ਜਾਊਗਾ। ਇੱਕ ਵਾਰ ਤੁਸੀਂ ਜਾ ਕੇ ਟਰੈਕਟਰ ਚੰਗੀ ਤਰ੍ਹਾਂ ਚੈੱਕ ਕਰਕੇ, ਵਾਹ ਕੇ ਚਲਾ ਕੇ ਦੇਖੋ, ਰੇਟ ਦਾ ਮੌਕੇ 'ਤੇ ਜ਼ਰੂਰ ਹੋ ਜਾਊਗਾ ਜੀ। ਬਹੁਤ ਹੀ ਵਧੀਆ ਸਾਫ ਸੁਥਰੀ ਏ ਵਨ ਕੰਡੀਸ਼ਨ ਦਾ ਟਰੈਕਟਰ ਹੈ। ਇੰਜਨ ਗੇਅਰ ਲਿਫਟ ਬਿਲਕੁਲ ਓਕੇ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਜਿਹੜੇ ਵੀਰ ਨੇ ਇਹ ਟਰੈਕਟਰ ਖਰੀਦਣਾ ਹੋਵੇ ਤਾਂ ਮਾਲਕ ਵੀਰਾਂ ਦਾ ਏਰੀਆ ਭਦੌੜ, ਮੋਬਾਇਲ ਨੰਬਰ ਸਕਰੀਨ 'ਤੇ ਸ਼ੋਅ ਰਿਹਾ। ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਟਰੈਕਟਰ ਦੀ ਡਿਮਾਂਡ ਹੈ। ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈ ਜੀ। ਇੰਜਨ ਗੇਅਰ ਲਿਫਟ ਦੀ ਬਿਲਕੁਲ ਤਸੱਲੀ ਮਿਲੂਗੀ, ਕਾਗਜ਼ ਪੱਤਰਾਂ ਦਾ ਬਿਲਕੁਲ ਓਕੇ ਹੈ। ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ Sonalinka ਸੱਤ ਸੌ ਪੰਜਾਹ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਦੀ ਗੱਲ ਕਰਦੇ ਹਾਂ ਜੀ। ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਤੇ ਨਵਾਂ ਟਰੈਕਟਰ ਪਿਆ, ਕੋਕਾ ਪੀਸ ਟਰੈਕਟਰ ਹੈ ਜਮਾਂ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਅਗਲੇ ਟਾਇਰ ਜਹਾਜ਼ੀ ਟਾਇਰ ਲੱਗੇ ਹੋਏ ਆ, ਅਠਾਨਵੇਂ ਪਰਸੈਂਟ ਪੂਰੇ ਪੱਕੇ ਟਾਇਰ ਲੱਗੇ ਹੋਏ ਆ ਟਰੈਕਟਰ ਨੂੰ, ਓਰੀਜਨਲ ਵੇਟ ਵਗੈਰਾ ਲੱਗੇ ਹੋਏ ਆ। ਮਿਊਜ਼ਿਕ ਸਿਸਟਮ, ਫਾਈਬਰ ਹੁੱਡ, ਛਤਰੀ ਬਿਲਕੁਲ ਨਾਲ ਮਿਲੂਗੀ ਤੁਹਾਨੂੰ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਅਠਾਨਵੇਂ ਪਰਸੈਂਟ ਪੱਕੇ ਟਾਇਰ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸ਼ੋਰੂਮ ਕੰਡੀਸ਼ਨ ਹੈ, ਟਰੈਕਟਰ ਬਿਲਕੁਲ ਨਵਾਂ ਪਿਆ। ਇੰਜਨ ਗੇਅਰ ਲਿਫਟ ਦੀ ਮਾਲਕ ਵੀਰਾਂ ਵੱਲੋਂ ਪੂਰੀ ਫੁੱਲ ਗਾਰੰਟੀ ਹੈ। ਇੱਕ ਵਾਰ ਤੁਸੀਂ ਜਾ ਕੇ ਟਰੈਕਟਰ ਚੰਗੀ ਤਰ੍ਹਾਂ ਚੈੱਕ ਕਰਕੇ, ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਟਰੈਕਟਰ ਦੀ ਪੂਰੀ ਫੁੱਲ ਤਸੱਲੀ ਹੈ ਮਾਲਕ ਵੀਰਾਂ ਵੱਲੋਂ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਅਠਾਨਵੇਂ ਪਰਸੈਂਟ ਟਾਇਰ ਹੈ, ਬਿਲਕੁਲ ਸੀਲਡ ਟਰੈਕਟਰ ਹੈ, ਕਿਤੇ ਵੀ ਇੱਕ ਕਲਮ ਵੀ ਨਹੀਂ ਲੱਗੀ ਟਰੈਕਟਰ ਨੂੰ, ਸਾਰਾ ਓਰੀਜਨਲ ਪੇਂਟ ਹੈ ਜੀ। ਫਾਈਬਰ ਹੁੱਡ, ਛਤਰੀ, ਮਿਊਜ਼ਿਕ ਸਿਸਟਮ ਸਭ ਕੁਝ ਨਾਲ ਹੈ, ਓਰੀਜਨਲ ਵੇਟ ਲੱਗੇ ਹੋਇਆ। ਅਠਾਨਵੇਂ ਪਰਸੈਂਟ ਟਰੈਕਟਰ ਦੇ ਟਾਇਰ ਮਿਲ ਜਾਣਗੇ ਤੁਹਾਨੂੰ। ਬਹੁਤ ਹੀ ਵਧੀਆ ਛੇ ਏ ਵਨ ਕੰਡੀਸ਼ਨ ਦਾ ਟਰੈਕਟਰ ਹੈ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ। ਟਰੈਕਟਰ ਦੀ ਕੰਡੀਸ਼ਨ ਤੋਂ ਹੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨਾ ਕੁ ਚੱਲਿਆ ਹੋ ਸਕਦਾ। ਸਾਫ ਸੁਥਰੀ ਏ ਵਨ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਰੈਕਟਰ ਦੀ ਜੋ ਮਾਲਕ ਵੀਰਾਂ ਵੱਲੋਂ ਡਿਮਾਂਡ ਹੈ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਰੱਖੀ ਗਈ ਹੈ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ 'ਤੇ ਟਰੈਕਟਰ ਤੁਸੀਂ ਇੱਕ ਵਾਰ ਚਲਾ ਕੇ ਵਾਹ ਕੇ ਦੇਖੋ, ਰੇਟ ਮੌਕੇ 'ਤੇ ਜ਼ਰੂਰ ਹੋ ਜਾਊਗਾ ਜੀ। ਮਾਲਕ ਵੀਰਾਂ ਦਾ ਏਰੀਆ ਭਦੌੜ, ਦੋਨੇ ਟਰੈਕਟਰ ਇੱਕੋ ਘਰੇ ਖੜ੍ਹੇ ਆ, ਤੁਸੀਂ ਜਾ ਕੇ ਤਸੱਲੀ ਬਖਸ਼ ਟਰੈਕਟਰ ਖਰੀਦ ਸਕਦੇ ਹੋ। ਪੂਰੀ ਤਸੱਲੀ ਬਖਸ਼ ਕੰਮ ਆ ਮਾਲਕ ਵੀਰਾਂ ਦਾ, ਕੋਈ ਇਹੋ ਜਿਹੀ ਵਪਾਰੀਆਂ ਵਾਲੀ ਗੱਲ ਨਹੀਂ। ਟਰੈਕਟਰ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਕਾਗਜ਼ ਪੱਤਰਾਂ ਦਾ ਬਿਲਕੁਲ ਓਕੇ ਮਿਲੂਗਾ ਅਤੇ ਨਵਾਂ ਨਕੋਰ ਟਰੈਕਟਰ ਓਰੀਜਨਲ ਮਿਲਣਗੇ, ਸਾਫ ਸੁਥਰੀ ਕੰਡੀਸ਼ਨ ਦੇ। ਕੋਈ ਰੰਗ ਪੇਂਟ ਜਾਂ ਕੋਈ ਵਪਾਰੀਆਂ ਵਾਲੀ ਗੱਲਬਾਤ ਕੋਈ ਵੀ ਨਹੀਂ ਹੋਊਗੀ। ਇੱਕ ਵਾਰੀ ਬਾਈ ਨੂੰ ਜਾ ਕੇ ਜ਼ਰੂਰ ਮਿਲੋ ਤੁਸੀਂ। ਮੋਬਾਇਲ ਨੰਬਰ ਸਕਰੀਨ 'ਤੇ।